PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਰਾਹੁਲ ਗਾਂਧੀ ਦੀ ਅਗਵਾਈ ਹੇਠ ਕਾਂਗਰਸ ਪਾਰਟੀ ਵੱਲੋਂ ਸਮੁੱਚੇ ਦੇਸ਼ ਵਿੱਚ ਸ਼ੁਰੂ ਕੀਤੀ ਵੋਟ ਚੋਰ ਗੱਦੀ ਛੋੜ ਮੁਹਿੰਮ ਤਹਿਤ ਅੱਜ ਫਤਿਹ ਫਿਟਨੈਸ ਜਿਮ ਧਾਰੀਵਾਲ ਵਿਖੇ ਇੰਦਰਪ੍ਰੀਤ ਸਿੰਘ ਸਾਬੀ ਦੇ ਪ੍ਰਬੰਧਾਂ ਹੇਠ ਬਲਾਕ ਧਾਰੀਵਾਲ ਦੇ ਕਾਂਗਰਸ ਪਾਰਟੀ ਵਰਕਰਾਂ ਦੀ ਭਰਵੀਂ ਮੀਟਿੰਗ ਹੋਈ, ਜਿਸ ਦੌਰਾਨ ਪੰਜਾਬ ਵਿਧਾਨ ਸਭਾ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਸ਼ਮੂਲੀਅਤ ਕੀਤੀ, ਜਦਕਿ ਇੰਦਰਪ੍ਰੀਤ ਸਿੰਘ ਸਾਬੀ ਵੱਲੋਂ ਵਿਧਾਇਕ ਪ੍ਰਤਾਪ ਸਿੰਘ ਬਾਜਵਾ ਨੂੰ ਫੁੱਲਾਂ ਦਾ ਬੁੱਕਾ ਭੇਟ ਕਰਕੇ ਸਵਾਗਤ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਵਿਧਾਇਕ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਭਾਜਪਾ ਵੱਲੋਂ ਚੋਣਾਂ ਦੌਰਾਨ ਵੋਟਾਂ ਚੋਰੀ ਕਰਕੇ ਲੋਕਤੰਤਰ ਦਾ ਘਾਣ ਕੀਤਾ ਜਾਂਦਾ ਹੈ, ਜਦਕਿ ਹਜ਼ਾਰਾਂ ਵੋਟਾਂ ਜਾਅਲੀ ਬਣਾਈਆਂ ਜਾਂਦੀਆਂ ਹਨ। ਉਹਨਾਂ ਨੇ ਕਿਹਾ ਕਿ ਵੋਟ ਚੋਰੀ ਰੋਕਣ ਸੰਬੰਧੀ ਕਾਂਗਰਸ ਪਾਰਟੀ ਵੱਲੋਂ ਹਰੇਕ ਬੂਥ ਤੇ ਦੋ ਦੋ ਭਰੋਸੇਯੋਗ ਵਰਕਰਾਂ ਨੂੰ ਪਾਰਟੀ ਵੱਲੋਂ ਨਾਮਜ਼ਦ ਕੀਤਾ ਗਿਆ ਅਤੇ ਉਹ ਨਾਮਜ਼ਦ ਵਰਕਰ ਆਪਣੇ ਆਪਣੇ ਬੂਥਾਂ ਤੇ ਪੰਦਰਾਂ ਪੰਦਰਾਂ ਵਰਕਰਾਂ ਦੀ ਟੀਮ ਤਿਆਰ ਕਰਕੇ ਵੋਟਾਂ ਵਿੱਚ ਯੋਗ ਨਵੇਂ ਨਾਮ ਸ਼ਾਮਲ ਕਰਾਉਣ, ਜਾਅਲੀ ਵੋਟਾਂ ਦੀ ਪੜਤਾਲ ਕਰਕੇ ਉਹਨਾਂ ਤੇ ਇਤਰਾਜ਼ ਕਰਨ, ਬਾਹਰ ਰਹਿੰਦੇ ਵੋਟਰਾਂ ਦਾ ਵੇਰਵਾ ਅਗਾਊਂ ਇਕੱਠਾ ਕਰਕੇ ਭਾਜਪਾ ਦੀ ਵੋਟ ਚੋਰ ਨੀਤੀ ਨੂੰ ਠੱਲ੍ਹ ਪਾਉਣਗੇ। ਇਸ ਮੌਕੇ ਤੇ ਪ੍ਰਤਾਪ ਸਿੰਘ ਬਾਜਵਾ ਨੇ ਪੰਜਾਬ ਸਰਕਾਰ ਤੇ ਵਰਦਿਆਂ ਕਿਹਾ ਕਿ ਪੰਜਾਬ ਵਿੱਚ ਕਾਨੂੰਨ ਵਿਵਸਥਾ ਡਗਮਗਾ ਚੁੱਕੀ ਹੈ, ਰੋਜ਼ਾਨਾ ਗੋਲੀਆਂ ਚੱਲਣ, ਫਿਰੌਤੀਆਂ ਮੰਗਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਹਨ। ਨੌਜਵਾਨ ਬੇਰੁਜ਼ਗਾਰੀ ਕਰਕੇ ਨਸ਼ੇ ਦੀ ਦਲਦਲ ਵਿੱਚ ਫਸੇ ਹਨ ਅਤੇ ਪੰਜਾਬ ਸਰਕਾਰ ਨੇ ਕਰੋੜਾਂ ਰੁਪਇਆਂ ਦਾ ਕਰਜ਼ਾ ਚੁੱਕ ਕੇ ਪੰਜਾਬੀਆਂ ਨੂੰ ਕਰਜ਼ਾਈ ਕਰ ਦਿੱਤਾ ਹੈ। ਇਸ ਮੌਕੇ ਤੇ ਸੂਬਾ ਸਕੱਤਰ ਬਰਿੰਦਰ ਸਿੰਘ ਛੋਟੇਪੁਰ, ਸਾਬਕਾ ਚੇਅਰਮੈਨ ਵਜ਼ੀਰ ਸਿੰਘ ਲਾਲੀ, ਕਾਲੇ ਸ਼ਾਹ, ਰਾਧਾ ਕ੍ਰਿਸ਼ਨਪੁਰੀ, ਬਲਾਕ ਪ੍ਰਧਾਨ ਗੁਰਨਾਮ ਸਿੰਘ ਜਫਰਵਾਲ, ਸ਼ਹਿਰੀ ਪ੍ਰਧਾਨ ਸਰਦਾਰੀ ਲਾਲ ਰਣੀਆਂ, ਸਵਰਨਕਾਰ ਯੂਨੀਅਨ ਦੇ ਪ੍ਰਧਾਨ ਅਤੇ ਕੌਂਸਲਰ ਰਜਿੰਦਰ ਕੁਮਾਰ ਲਵਲੀ, ਨੌਜਵਾਨ ਆਗੂ ਸ਼ਾਲੂ ਗੁਪਤਾ, ਕੌਂਸਲਰ ਜੋਸਫ ਗਿੱਲ, ਸਾਬਕਾ ਸਰਪੰਚ ਜਗਬੀਰ ਸਿੰਘ ਖਾਨ ਮਲਕ, ਸਾਬਕਾ ਸਰਪੰਚ ਬਲਵਿੰਦਰ ਪਾਲ ਟਾਂਕ, ਸਾਬਕਾ ਸਰਪੰਚ ਅਸ਼ੋਕ ਖੋਖਰ ਤਰੀਜਾ ਨਗਰ, ਮੈਂਬਰ ਪੰਚਾਇਤ ਤਲਵਿੰਦਰ ਸਿੰਘ ਸੋਹਲ, ਸਿਕੰਦਰ ਸਿੰਘ ਸਾਬਕਾ ਸਰਪੰਚ ਬੜੋਏ, ਸਾਬਕਾ ਸਰਪੰਚ ਪ੍ਰਗਟ ਸਿੰਘ ਅਹਿਮਦਾਬਾਦ, ਸਾਬਕਾ ਸਰਪੰਚ ਵਿਲਸਨ ਮਸੀਹ ਦੀਨਪੁਰ, ਗਗਨਦੀਪ ਸਿੰਘ, ਕੁਲਵੰਤ ਸਿੰਘ ਰਾਏਚੱਕ, ਸ਼ਿੱਕੀ ਸ਼ਰਮਾ, ਹਰਜੀਤ ਸਿੰਘ ਨਾਗੀ, ਗਗਨ ਮਸੀਹ ਸੁਜਾਨਪੁਰ, ਰੋਬਨ ਮਸੀਹ, ਐਡਵੋਕੇਟ ਰਣਜੋਤ ਸਿੰਘ ਲਹਿਰੀ ਮਾਡਲ ਟਾਊਨ, ਦਫ਼ਤਰੀ ਇੰਚਾਰਜ ਵਿਜੇ ਸਚਦੇਵਾ ਤੋਂ ਇਲਾਵਾ ਵੱਡੀ ਗਿਣਤੀ 'ਚ ਕਾਂਗਰਸ ਪਾਰਟੀ ਵਰਕਰ ਆਗੂ ਸਨ। ਦੇਖੋ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਬੇਸਿਕਲੀ ਇੱਕ ਤੇ ਬੂਥ ਲੈਵਲ ਜਿਹੜੀਆਂ ਸਾਡੀਆਂ ਕਮੇਟੀਆਂ ਬਣਦੀਆਂ ਨੇ, ਇਹਨਾਂ ਦੀ ਵੋਟ ਚੋਰੀ ਰੋਕਣ ਵਾਸਤੇ ਜਿਹੜੀ ਭਾਜਪਾ ਨੇ ਨੈਸ਼ਨਲ ਲੈਵਲ ਤੇ ਵੋਟ ਚੋਰੀ ਕਰਵਾਈ ਹੈ ਤੇ ਬਹੁਤ ਸਾਰੇ ਸੂਬਿਆਂ 'ਚ ਪ੍ਰਭਾਵਿਤ ਕੀਤਾ, ਲੋਕਾਂ ਦਾ ਜਮਹੂਰੀ ਹੱਕ ਮਾਰਿਆ, ਕਨਸਟੀਟਿਊਸ਼ਨਲ ਹੱਕ ਮਾਰਿਆ, ਬਹੁਤ ਸਾਰੀਆਂ ਵੋਟਾਂ ਕੱਟੀਆਂ ਗਈਆਂ ਨੇ, ਬਹੁਤ ਸਾਰੀਆਂ ਨਵੀਆਂ ਵੋਟਾਂ ਜਾਅਲੀ ਬਣਾ ਲਈਆਂ ਗਈਆਂ ਨੇ। ਉਹ ਸਾਰੀ ਪ੍ਰਕਿਰਿਆ ਨੂੰ, ਜਾਅਲੀ ਪ੍ਰਕਿਰਿਆ ਨੂੰ ਰੋਕਣ ਵਾਸਤੇ, ਲੋਕਾਂ ਨੂੰ ਆਪਣਿਆਂ ਨੂੰ ਅਵੇਅਰ ਕਰਨ ਵਾਸਤੇ ਹਰ ਬੂਥ ਲੈਵਲ ਤੇ ਅਸੀਂ ਕਮੇਟੀਆਂ ਬਣਾ ਰਹੇ ਹਾਂ, ਜਿਹਦੇ ਵਿੱਚ B L A ਇੱਕ, B L A ਦੋ ਵੀ ਹੋਣਗੇ ਤੇ ਪੰਦਰਾਂ ਪੰਦਰਾਂ ਬੰਦੇ ਹਰ ਪਿੰਡ ਦੇ ਵਿੱਚੋਂ ਪਾਰਟੀ ਦੀ ਮਦਦ ਕਰਨ ਵਾਸਤੇ, ਹਰ ਕਿਸਮ ਦੀ ਮਦਦ ਇਲੈਕਸ਼ਨ ਦੇ ਦਿਨ ਤੱਕ ਤੇ ਇਲੈਕਸ਼ਨ ਤੋਂ ਬਾਅਦ ਵੀ ਉਹ ਕਰਨਗੇ। ਦੂਸਰੇ, ਵੋਟ ਚੋਰੀ ਗੱਦੀ ਛੋੜ ਜਿਹੜਾ ਰਾਹੁਲ ਗਾਂਧੀ ਜੀ ਦਾ ਪ੍ਰੋਗਰਾਮ ਹੈ, ਅਵੇਅਰਨੈਸ ਹੈ। ਸਾਰੇ ਦੇਸ਼ ਦੇ ਵਿੱਚ ਭਾਜਪਾ ਪਿਛਲੀ ਤਿੰਨ ਟਰਮਸ ਦੇ ਵਿੱਚ ਕਿਸ ਤਰ੍ਹਾਂ ਤੱਕ ਚੱਲ ਰਹੀ ਹੈ। ਸਾਡਾ ਇਹ ਮੰਨਣਾ ਹੈ ਤੇ ਬਹੁਤ ਵੱਡੇ ਜਿਹੜੇ ਪੋਲੀਟੀਕਲ ਸਾਇੰਟਿਸਟ ਨੇ ਦੇਸ਼ ਦੇ, ਉਹਨਾਂ ਦਾ ਮੰਨਣਾ ਹੈ ਕਿ ਨਰਿੰਦਰ ਮੋਦੀ ਨੇ ਤੇ ਬੀਜੇਪੀ ਨੇ ਚੋਰੀ ਦੇ ਨਾਲ ਐਤਕੀ ਰਾਜ ਵਿੱਚ ਆਏ ਨੇ। ਐਤਕੀ ਵੀ ਦੋ ਸੌ ਬਹੱਤਰ ਸੀਟਾਂ ਚਾਹੀਦੀਆਂ ਸਰਕਾਰ ਨੂੰ ਰਾਜ ਕਰਨ ਵਾਸਤੇ, ਦੋ ਸੌ ਚਾਲੀ ਨੇ। ਜੇ ਇਮਾਨਦਾਰੀ ਨਾਲ ਸਾਡੀ ਜੋ ਸਾਰੇ ਹਿੰਦੁਸਤਾਨ ਚੋਂ ਸਟੱਡੀ ਆਈ ਹੈ, ਉਹਦੇ 'ਚ ਇਹ ਹੈ ਸੀ, ਜੇ ਵੋਟ ਦੀ ਚੋਰੀ ਇਲੈਕਸ਼ਨ ਕਮਿਸ਼ਨ ਦੀ ਮਦਦ ਨਾਲ ਨਾ ਹੁੰਦੀ ਤੇ ਇੱਕ ਸੌ ਸੱਠ ਸੀਟਾਂ ਤੇ ਰਹਿ ਜਾਣੀ ਸੀ। ਅੱਜ ਸਰਕਾਰ ਹਿੰਦੁਸਤਾਨ ਦੇ ਵਿੱਚ ਸੈਕੂਲਰ ਤੇ ਡੈਮੋਕ੍ਰੈਟਿਕ ਪਾਰਟੀਆਂ ਦੀ ਸਰਕਾਰ ਹੋਣੀ ਸੀ। ਲੋਕਾਂ ਦਾ ਹੱਕ ਇਹ ਸਰਕਾਰ ਨੇ ਮਾਰਿਆ। ਵੋਟ ਚੋਰੀ ਨਾਲੋਂ ਵੱਡੀ ਹੋਰ ਕੋਈ ਸਜ਼ਾ ਨਹੀਂ ਹੋ ਸਕਦੀ, ਹੋਰ ਕੋਈ ਗੁਨਾਹ ਨਹੀਂ ਹੋ ਸਕਦਾ ਇੱਕ ਡੈਮੋਕ੍ਰੇਸੀ ਦੇ ਵਿੱਚ, ਇੱਕ ਲੋਕਤੰਤਰ ਦੇ ਵਿੱਚ, ਕਿ ਲੋਕਾਂ ਦਾ ਹੱਕ ਮਾਰਨਾ, ਵੋਟਾਂ ਕੱਟਣੀਆਂ। ਰਾਹੁਲ ਗਾਂਧੀ ਜੀ ਨੇ ਤੇ ਈਵਨ ਇੱਥੋਂ ਤੱਕ ਪ੍ਰੂਵ ਕਰ ਦਿੱਤਾ ਕਰਨਾਟਕਾ 'ਚ ਕਿ ਜਿਨ੍ਹਾਂ ਦਾ ਟੈਲੀਫੋਨ ਨੰਬਰ ਇਸਤੇਮਾਲ ਕੀਤਾ ਗਿਆ ਵੋਟਾਂ ਕੱਟਣ ਵਾਸਤੇ, ਕਈ ਜਗ੍ਹਾ ਤੋਂ ਬੰਦੇ ਪੇਸ਼ ਕਰ ਦਿੱਤੇ, ਇੱਕ ਔਰਤ ਪੇਸ਼ ਕੀਤੀ ਜਿਹਨੇ ਕਿਹਾ ਜੀ ਮੈਨੂੰ ਮੇਰਾ ਵੋਟ ਨੰਬਰ ਮੇਰਾ ਹੈ ਤੇ ਮੈਂ ਤੇ ਕਿਸੇ ਦੀ ਸ਼ਿਕਾਇਤ ਹੀ ਨਹੀਂ ਕੀਤੀ, ਤੇ ਗਿਆਰਾਂ ਵੋਟਾਂ ਇੱਕ ਸ਼ਿਕਾਇਤ ਤੇ ਕੱਟੀਆਂ ਗਈਆਂ। ਸੋ ਇਹ ਬੰਦਿਆਂ ਨੂੰ ਅਵੇਅਰ ਕਰਨ ਵਾਸਤੇ ਸਵਾ ਸਾਲ ਪਹਿਲੇ ਕਿ ਇਹੀ ਕੰਮ ਭਾਜਪਾ ਜਿਹੜੀ ਹੈ ਇੱਥੇ ਪੰਜਾਬ 'ਚ ਵੀ ਕਰਨ ਦੀ ਕੋਸ਼ਿਸ਼ ਕਰੇਗੀ। ਸਾਰੇ ਦੇਖੋ, ਬਿਹਾਰ ਦੀ ਇਲੈਕਸ਼ਨ ਹੁਣ ਹੋਈ ਹੈ, ਹੋ ਰਹੀ ਹੈ, ਪੈਂਹਠ ਲੱਖ ਵੋਟ ਇਹਨਾਂ ਨੇ ਕੱਟਿਆ, ਰਾਮ ਰੌਲਾ ਪਿਆ, ਸੁਪਰੀਮ ਤੱਕ ਗਈਆਂ ਪਾਰਟੀਆਂ। ਰਾਹੁਲ ਗਾਂਧੀ ਜੀ ਨੇ ਇਲੈਕਸ਼ਨ ਕਮਿਸ਼ਨ ਦਾ ਦੋਹਰਾ ਚਿਹਰਾ ਜਿਹੜਾ ਉਹ ਲੋਕਾਂ ਦੇ ਸਾਹਮਣੇ ਰੱਖਿਆ ਤੇ ਅੱਜ ਤੁਸੀਂ ਵੇਖਿਆ ਪੱਚੀ ਲੱਖ ਫਿਰ ਨਵੇਂ ਸਿਰਿਓਂ ਬਣੀ ਹੈ, ਪਰ ਪੈਂਤੀ ਚਾਲੀ ਲੱਖ ਫੇਰ ਵੀ ਕੱਟੀ ਰਹਿ ਗਈ ਹੈ। ਤੁਹਾਨੂੰ ਪਤਾ ਜਿੰਨਾ ਚਿਰ ਥੱਲੜੇ ਲੈਵਲ ਤੱਕ ਸਾਡੇ ਕੋਲ ਕਾਡਰ ਪੂਰਾ ਮਜ਼ਬੂਤ ਨਹੀਂ ਹੋਏਗਾ। ਹੁਣ ਜੇ ਬੂਥ ਲੈਵਲ ਤੇ ਅਸੀਂ ਰੌਲਾ ਹੀ ਪਾਉਂਦੇ ਹਾਂ, ਜੇ ਕੋਈ ਚੈੱਕ ਕਰਨ ਵਾਲਾ ਪਿੰਡ 'ਚ ਜਾਂ ਬੂਥ ਤੇ ਸਾਡੇ ਕੋਲ ਬੰਦਾ ਹੀ ਕੋਈ ਨਹੀਂ, ਉਹ ਤਾਂ ਫਿਰ ਉਹੀ ਉਸ ਤਰ੍ਹਾਂ ਹੀ ਰਹਿ ਜਾਣਗੀਆਂ। ਜਿਹੜੀਆਂ ਕੱਟੀਆਂ ਗਈਆਂ ਕੱਟੀਆਂ ਗਈਆਂ, ਜਿਹੜੀਆਂ ਨਵੀਆਂ ਜਾਅਲੀ ਬਣੀਆਂ ਉਹ ਜਾਅਲੀ ਬਣੀਆਂ ਰਹਿ ਗਈਆਂ। ਸੋ ਸਾਡੀ ਇਹ ਬਾਡੀ ਸਾਰੇ ਪੰਜਾਬ ਦੇ ਵਿੱਚ ਹਰ ਪਿੰਡ ਲੈਵਲ ਤੇ, ਬੂਥ ਲੈਵਲ ਤੇ, ਕਈ ਪਿੰਡਾਂ ਵਿੱਚ ਚਾਰ ਚਾਰ, ਪੰਜ ਪੰਜ, ਸੱਤ ਸੱਤ ਬੂਥ ਵੀ ਹੈ, ਕਈਆਂ 'ਚ ਇੱਕ ਬੂਥ ਹੀ ਹੈ। ਤੋ ਅਸੀਂ ਇਸ ਦੇ ਜ਼ਰੀਏ ਲੋਕਾਂ ਦੇ ਵਿੱਚ ਅਵੇਅਰਨੈਸ ਵੀ ਲੈ ਕੇ ਆ ਰਹੇ, ਪਾਰਟੀ ਦੀ ਅਵੇਅਰਨੈਸ ਵੀ ਆਏਗੀ, ਸਾਡੀਆਂ ਆਉਣ ਵਾਲੀਆਂ ਕੀ ਪਾਲਿਸੀਜ਼ ਹੋਣਗੀਆਂ ਲੋਕਾਂ ਪ੍ਰਤੀ, ਪੰਜਾਬ ਨੂੰ ਪੈਰਾਂ ਸਿਰ ਕਿਸ ਤਰ੍ਹਾਂ ਕਰਨਾ ਹੈ, ਪੰਜਾਬ ਦੇ ਵਿੱਚ ਹੋ ਰਹੀ ਗੁੰਡਾਗਰਦੀ ਕਿਸ ਤਰ੍ਹਾਂ ਰੋਕਣੀ ਹੈ, ਲੋਕਾਂ ਦੇ ਕਾਰੋਬਾਰ ਤੇ ਉਹਨਾਂ ਦੀ ਜ਼ਿੰਦਗੀ ਮਹਿਫੂਜ਼ ਕਿਸ ਤਰ੍ਹਾਂ ਕਰਨੀ ਹੈ। ਉਹ ਜਦੋਂ ਅਸੀਂ ਆਪਣੇ ਸਾਰੇ ਸਾਥੀਆਂ ਨੂੰ ਐਜੂਕੇਟ ਕਰਾਂਗੇ, ਉਹ ਅੱਗੇ ਜਾ ਕੇ ਵੋਟਰਸ ਨੂੰ ਐਜੂਕੇਟ ਕਰਨਗੇ ਜਿਹੜੀ ਸਾਡੇ। ਸੋ ਇਹ ਇਸ ਗੱਲ ਅੱਜ ਉਸ ਮਕਸਦ ਵਾਸਤੇ ਸਾਰੀ ਮੀਟਿੰਗ। ਦੇਖੋ, ਇਸ ਤਰ੍ਹਾਂ ਗਿਆਰਾਂ ਤਰੀਕ ਤੋਂ ਸਾਰੇ ਉੱਥੇ ਜਾ ਕੇ ਇੱਕ ਮਹੀਨੇ ਵਾਸਤੇ ਅਸੀਂ ਬਹਿ ਰਹੇ ਹਾਂ, ਉੱਥੇ ਡਟ ਕੇ ਬੈਠਾਂਗੇ। ਲੋਕਾਂ ਦਾ ਰੁਝਾਨ ਕਾਂਗਰਸ ਵੱਲ ਹੈ। ਲੋਕ ਚਾਹੁੰਦੇ ਨੇ ਕਿ ਬਾਰਡਰ ਬੈਲਟ ਤੇ ਸਮੁੱਚੇ ਪੰਜਾਬ ਜਿਹੜੀ ਗੁੰਡਾਗਰਦੀ ਹੋ ਰਹੀ, ਜਿਹੜੀਆਂ ਗੈਂਗਸਟਰਸ ਵੱਲੋਂ ਰੋਜ਼ ਧਮਕੀ ਆ ਰਹੀਆਂ, ਟੈਲੀਫੋਨ ਆ ਰਹੇ ਨੇ, ਲੋਕ ਦੁਖੀ ਹੋ ਚੁੱਕੇ ਨੇ। ਲੋਕ ਚਾਹੁੰਦੇ ਕਿ ਇਹੋ ਜਿਹੀ ਪਾਰਟੀ ਆਏ ਜਿਹੜਾ ਇਸ ਗੁੰਡਾ ਅਨਸਰ ਨੂੰ ਰੋਕਥਾਮ ਪਾ ਸਕੇ, ਤੇ ਕਾਂਗਰਸ ਤੋਂ ਇਲਾਵਾ ਕੋਈ ਨਹੀਂ। ਆ ਨਵਿਆਂ ਨੂੰ ਤਾਂ ਤੁਸੀਂ ਵੋਟਾਂ ਪਾ ਕੇ ਵੇਖ ਲਈਏ, ਸਾਰਾ ਪੰਜਾਬ ਡੋਬਤਾ ਇਹਨਾਂ ਨੇ। ਤੋ ਐਕਸਪੈਰੀਮੈਂਟ ਕਰਨ ਨਾਲ ਹਮੇਸ਼ਾ ਚੰਗਾ ਹੁੰਦਾ। ਜਿਹੜੀਆਂ ਸਥਿਰ ਪਾਰਟੀਆਂ ਨੇ, ਜਿਨ੍ਹਾਂ ਦੀ ਮਜ਼ਬੂਤ ਲੀਡਰਸ਼ਿਪ ਹੈ, ਜਿਨ੍ਹਾਂ ਪਾਸਟ ਦੇ ਵਿੱਚ ਵੀ ਪੰਜਾਬ ਸ਼ਾਂਤ ਕੀਤਾ, ਗਿੱਧੇ ਦੇ ਭੰਗੜੇ ਸ਼ੁਰੂ ਕਰਾਏ ਨੇ, ਪੰਜਾਬ ਦੇ ਵਿੱਚ ਇੱਕ ਤਗੜੇ ਲੀਡਰ ਦੀ ਤੇ ਤਗੜੀ ਜਮਾਤ ਦੀ ਅੱਜ ਲੋੜ ਹੈ ਜਿਹੜਾ ਯੂਰੇਸ਼ੀਅਨ ਬਾਰਡਰ ਵੀ ਖੁਲ੍ਹਾ ਸਕੇ। ਪੰਜਾਬ ਦਾ ਜਿਹੜਾ ਬਾਰਡਰ ਬੰਦ ਪਿਆ, ਇਹਨੂੰ ਵੀ ਖੋਲ੍ਹਣਾ ਯੂਰਪ ਦੇ ਨਾਲ, ਏਸ਼ੀਆ ਦੇ ਨਾਲ। ਸਾਡੇ ਨੌਜਵਾਨ ਬੱਚਿਆਂ ਨੂੰ ਬਾਹਰਲੇ ਮੁਲਕਾਂ 'ਚ ਲੋੜ ਨਾ ਪੈ ਜਾਣ ਦੀ, ਆਪਣੇ ਇਸੇ ਦੇਸ਼ ਦੇ ਵਿੱਚ ਹੀ ਆਪਾਂ ਤਗੜੇ ਹੋ ਕੇ ਰੋਜ਼ਗਾਰ ਦਾ ਸਾਧਨ ਆਪਣੇ ਨੌਜਵਾਨਾਂ ਨੂੰ ਪ੍ਰੋਵਾਈਡ ਕਰ।